ਭਰਜਾਈ ਮਸਾਂ ਸਵਾਈ ਹੈ ਗਾਂ ਤੇਰੀ, ਵੱਛੀ ਦਾ ਪੈਰ ਮੁੜਿਆ ਹੋਇਆ ਸੀਗਾ, ਮਸਾਂ ਹੱਥ ਪਾ ਕੇ ਸਿੱਧਾ ਕੀਤਾ। ਇਹਨੂੰ ਲੇਟੀ ਲੂਟੀ ਚਾਰ ਦਿਆ ਕਰ, ਕਮਜ਼ੋਰ ਬਹੁਤ ਹੈ ਤੇਰੀ ਗਾਂ। ਕੀ ਗੱਲ ਬੋਲਦੀ ਨਹੀਂ ਭਰਜਾਈ? ਹੋਰ ਨਹੀਂ ਤਾਂ ਸ਼ਕਲੇ ਦਿਖਾ ਦੇ।
ਲੈ, ਹੋਰ ਦੇਖਣਾ ਕੁਛ?
ਭਰਜਾਈ, ਤੂੰ ਇਸ ਤਰ੍ਹਾਂ ਕਿਉਂ ਬੋਲੀ?
ਇੱਕ ਤਾਂ ਤੇਰੇ ਵੀਰ ਦਾ ਕੰਮ ਛੁੱਟਿਆ ਪਿਆ, ਰੋਜ਼ ਸਵੇਰੇ ਭੁੱਖਾ ਭਾਣਾ ਚਲਾ ਜਾਂਦਾ ਹੈ ਤੇ ਭੁੱਖਾ ਹੀ ਆ ਕੇ ਸੌਂ ਜਾਂਦਾ ਹੈ। ਦੋ ਚਾਰ ਦਿਨ ਫੈਕਟਰੀ 'ਚ ਗਿਆ ਸੀ ਤੇ ਉੱਥੇ ਭਈਏ ਨਹੀਂ ਪੈਰ ਲੱਗਣ ਦਿੰਦੇ। ਜਿੱਥੇ ਦੇਖੋ ਭਈਏ ਹੀ ਭਰੇ ਪਏ ਨੇ। ਆਪਣੇ ਹੀ ਪਿੰਡ ਵਿੱਚ ਬਗਾਨਿਆਂ ਵਾਂਗੂ ਰਹਿ ਰਹੇ ਆ। ਬਾਣੀਏ ਬਾਹਰੋਂ ਲੇਬਰ ਲਿਆ ਕੇ ਕੰਮ ਦੇ ਰਹੇ ਨੇ ਤੇ ਸਾਡੇ ਵਰਗੇ ਮਜ਼ਦੂਰ ਭੁੱਖੇ ਮਰ ਰਹੇ ਆ। ਸਰਕਾਰਾਂ ਵੀ ਕੁਛ ਨਹੀਂ ਕਰ ਰਹੀਆਂ। ਦੋ ਦਿਨ ਹੋ ਗਏ ਨੇ ਘਰ ਚਾਹ ਨਹੀਂ ਬਣੀ, ਘਰ ਦਾ ਸਾਰਾ ਸੌਦਾ ਮੁੱਕਿਆ ਪਿਆ ਤੇ ਅੱਗੋਂ ਲੈਣ ਦੇਣ ਵਾਲੇ ਆ ਕੇ ਘਰੇ ਬੇਇੱਜ਼ਤੀ ਕਰਦੇ ਨੇ। ਇਹਨੂੰ ਗੁੜ।